Nawanshahr Doaba YouTube channel ਤੇ ਇੱਕ ਤੁਹਾਡੇ ਨਾਲ ਬੇਹੱਦ ਹੀ ਦੁੱਖ ਭਰੀ ਅਸੀਂ ਖਬਰ ਸਾਂਝੀ ਕਰ ਰਹੇ ਹਾਂ। ਚੌਪਾਲ ਤੋਂ ਦੁੱਖ ਭਰੀ ਖਬਰ ਆਈ ਹੈ ਕਿ ਸਤਸੰਗ ਘਰ ਜਾ ਰਹੇ ਸ਼ਰਧਾਲੂਆਂ ਦੀ ਕਾਰ ਖਾਈ ਦੇ ਵਿੱਚ ਜਾ ਡਿੱਗੀ। ਕਾਰ ਵਿੱਚ ਪੰਜ ਵਿਅਕਤੀ ਸਵਾਰ ਸਨ ਤੇ ਜਿਨ੍ਹਾਂ ਵਿੱਚੋਂ ਇੱਕ ਛੋਟਾ ਬੱਚਾ ਜੋ ਕਿਹਾ ਜਾ ਰਿਹਾ ਹੈ, ਉਹ ਪਾਣੀ ਦੇ ਵਿੱਚ ਰੁੜ ਗਿਆ ਹੈ। ਕਾਰ ਵਿੱਚ ਕੁੱਲ ਚਾਰ ਲੋਕ ਸਵਾਰ ਸਨ, ਉਹਨਾਂ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ ਹੈ ਤੇ 10 ਸਾਲਾ ਬੱਚੇ ਦੀ ਜਿਹੜੀ ਆ ਭਾਲ ਕੀਤੀ ਜਾ ਰਹੀ ਹੈਗੀ ਆ। ਬੇਹੱਦ ਹੀ ਦੁਖਦਾਈ ਖਬਰ ਅਸੀਂ ਤੁਹਾਨੂੰ Nawanshahr Doaba YouTube channel ਤੇ ਦਿਖਾ ਰਹੇ ਹਾਂ। ਪਰ ਕਿਤੇ ਵੀ ਜਾਓ, ਤੁਸੀਂ ਸਪੀਡ ਹੌਲੀ ਰੱਖੋ। ਆਓ ਦੇਖਦੇ ਹਾਂ ਇਹ ਪੂਰੀ ਖਬਰ, ਕੀ ਕਿਹਾ ਜੋ ਮੌਕੇ ਦੇ ਉਸ ਪਿੰਡ ਦੇ ਮੋਹਤਬਾਰ ਸਨ, ਉਹਨਾਂ ਵੱਲੋਂ ਕੀ ਕਿਹਾ ਗਿਆ ਇਸ ਦੇ ਸੰਬੰਧ ਦੇ ਵਿੱਚ। ਪਰ ਇਹ ਖਬਰ ਜਿਹੜੀ ਆ ਬੇਹੱਦ ਹੀ ਦੁਖਦਾਈ ਖਬਰ ਆ ਕਿ ਚੌਪਾਲ ਤੋਂ ਇਹ ਜਿਹੜੀ ਆ ਖਬਰ ਆ ਰਹੀ ਹੈਗੀ ਆ ਕਿ ਸਤਸੰਗ ਘਰ ਨੂੰ ਜਿਹੜੇ ਆ ਕਿ ਸ਼ਰਧਾਲੂ ਜਿਹੜੇ ਸੀ ਗੱਡੀ ਵਿੱਚ ਸਵਾਰ ਹੋ ਕੇ ਜਾ ਰਹੇ ਸਨ, ਜਿਸ ਦੇ ਵਿੱਚ ਬੱਚੇ ਸਮੇਤ ਕੁੱਲ ਪੰਜ ਜਣੇ ਸਨ, ਜਿਨ੍ਹਾਂ ਵਿੱਚੋਂ ਚਾਰ ਜਣਿਆਂ ਨੂੰ ਤਾਂ ਹਸਪਤਾਲ ਦੇ ਵਿੱਚ ਪਹੁੰਚਾ ਦਿੱਤਾ ਗਿਆ ਹੈਗਾ, ਪਰ ਜਿਹੜਾ ਇੱਕ ਛੋਟਾ ਬੱਚਾ ਆ ਉਹਦੀ ਭਾਲ ਜਾਰੀ ਹੈ।
ਹਾਂਜੀ ਸਰਪੰਚ ਸਾਹਿਬ ਜੀ, ਪਹਿਲਾਂ ਤਾਂ ਤੁਹਾਡੇ ਪਿੰਡ 'ਚ ਅਸੀਂ ਪਹੁੰਚੇ ਹਾਂ। ਭੈਣ ਜੀ ਸਰਪੰਚ ਹੈ ਤੇ ਉਹਨਾਂ ਦੇ ਹਸਬੰਡ ਹੈ ਜੀ। ਤੇ ਭੈਣ ਜੀ, ਤੁਹਾਡੇ ਪਿੰਡ ਦੇ ਵਿੱਚ ਬਹੁਤ ਹੀ ਭਾਣਾ ਬੀਤਿਆ ਆ। ਇੱਕ ਛੋਟਾ ਜਿਹੜਾ ਵਿਅਕਤੀ, ਨੌਜਵਾਨ ਕਹਿ ਸਕਦੇ ਆਪਾਂ, ਬੱਚਾ ਕਹਿ ਸਕਦੇ ਆ, ਉਹ ਲੱਭ ਨਹੀਂ ਰਿਹਾ। ਸ਼ਿਮਲਾ ਗਏ ਸੀਗੇ ਉਹ ਸਤਸੰਗ ਕਰਨ ਲਈ ਤੇ ਇੱਕ ਤੁਹਾਡੇ ਮਢਾਲੀ ਪਿੰਡ ਦੇ ਵਿੱਚ ਵਾਕਿਆ ਗੁਜ਼ਰਿਆ। ਕੀ ਕਹਿਣਾ ਚਾਹੁੰਦੇ ਹੋ ਜੀ?
ਇਹਦੇ ਬਾਰੇ ਕੀ ਕਹਿ ਸਕਦੇ ਜੀ, ਹੁਣ ਪ੍ਰਮਾਤਮਾ ਦੇ ਕੋਈ ਜਾਚ ਚਿੱਤਰੀ ਸੀ ਇੱਧਰ ਹੋ ਗਏ ਉਹਨਾਂ ਨੂੰ। ਉਹ ਗਏ ਸੀ ਆਪਣੇ ਸਤਸੰਗ ਦੇ ਡਿਊਟੀ ਲੱਗਦੀ ਨਾ ਹਫ਼ਤੇ ਹਫ਼ਤੇ ਬਾਅਦ, ਜਿੱਦਾਂ ਵੱਖਰੇ ਵੱਖਰੇ ਸੈਂਟਰਾਂ ਦੀ, ਉਹ ਗਏ ਸੀ ਇੱਥੇ ਤੇ ਇਹ ਜਾਂਦਿਆਂ ਨੂੰ ਉਹਨਾਂ ਨੂੰ ਹਾਦਸਾ ਹੋ ਗਿਆ ਜੀ।
ਤੇ
ਕਿੰਨੇ ਜਾਣੇ ਸੀ ਇੱਥੋਂ ਜਿਹੜੇ ਗਏ ਜੀ ਟੋਟਲ, ਕੁਛ ਪਤਾ?
ਇੱਥੋਂ ਤਕਰੀਬਨ ਚਾਰ ਕੁ ਸਾਨੂੰ ਦੱਸਦੇ ਜੀ, ਚਾਰ ਜਣੇ ਦੱਸਦੇ ਆ, ਬਾਕੀ ਪਰ ਕੁਛ ਕਹਿ ਨਹੀਂ ਸਕਦੇ ਵੱਧ ਘੱਟ।
ਤੁਹਾਡੇ ਪਿੰਡ ਦੇ ਕਿੰਨੇ ਸੀ ਇੱਥੇ?
ਸਾਡੇ ਪਿੰਡ ਦੇ ਦੋ ਸੀ।
ਤੇ ਕੌਣ ਕੌਣ ਸੀ ਉਹ?
ਉਹ ਲੇਡੀਜ਼ ਤੇ ਉਹਦਾ ਬੇਟਾ।
ਲੇਡੀਜ਼ ਦਾ ਕੀ ਨਾਂ ਸੀ? ਕਹਿੰਦੇ ਉਹਦਾ ਬਚਾਅ ਹੋ ਗਿਆ, ਪਤਾ ਲੱਗਿਆ।
ਹਾਂਜੀ, ਬਲਵਿੰਦਰ ਕੌਰ ਜੀ।
ਤੇ ਉਹਦੇ ਬੇਟਾ, ਪਤਾ ਲੱਗਿਆ ਬੇਟਾ ਮਿਲਿਆ ਜਾਂ ਨਹੀਂ ਮਿਲਿਆ?
ਬੇਟਾ ਦਾ ਨਹੀਂ ਕੋਈ ਪਤਾ ਲੱਗਾ ਜੀ ਉਹਨਾਂ ਦਾ।
ਬੇਟੇ ਦਾ ਨਾਂ ਕੀ ਸੀਗਾ ਜੀ?
ਨਤੀਸ਼ ਦਲੋਚ, ਮਨੀਤ, ਮਨੀਤ।
ਕੋਈ ਇਦਾਂ ਤੁਹਾਨੂੰ ਉੱਥੋਂ ਕੋਈ ਜਾਣਕਾਰੀ ਵੀ ਹਾਦਸਾ ਕਿਵੇਂ ਹੋਇਆ, ਪੁਲ ਡਿੱਗ ਪਿਆ ਜਾਂ ਕੁਛ?
ਕੋਈ ਜਾਣਕਾਰੀ ਨਹੀਂ ਸਾਨੂੰ ਜੀ।
ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਪਾਈ ਜਾ ਰਹੀ ਹੈ ਜੀ ਕਾਫੀ।
ਹਾਂਜੀ, ਹਾਂਜੀ।
ਤੇ ਸਰਪੰਚ ਸਾਹਿਬ, ਕੀ ਅਪੀਲ ਕਰਨਾ ਚਾਹੁੰਦੇ ਹੋ ਜਨਤਾ ਨੂੰ, ਜਿਹੜੇ ਚਲੋ ਇਹ ਕਿਤੇ ਨਾ ਕਿਤੇ ਕਹਿ ਸਕਦੇ ਆ ਕਿ ਪਰਮਾਤਮਾ ਨੇ ਲਿਖਿਆ ਸੀਗਾ, ਕਈ ਉੱਥੇ ਘੁੰਮਣ ਫਿਰਨ ਜਾਂਦੇ ਆ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ?
ਘੁੰਮਣ ਫਿਰਨ ਜੇ ਜਾਂਦੇ ਇਸ ਟਾਈਮ ਤੇ ਜਾਣਾ ਨਹੀਂ ਚਾਹੀਦਾ, ਬਰਸਾਤ ਦੇ ਟਾਈਮ ਤੇ ਜਾਣਾ ਨਹੀਂ ਚਾਹੀਦਾ ਉਹਨਾਂ ਨੂੰ ਜੀ।
ਇਹਨਾਂ ਦਿਨਾਂ 'ਚ ਤਾਂ ਜਾਣਾ ਨਹੀਂ ਚਾਹੀਦਾ ਹੈਗਾ, ਕਿਉਂਕਿ ਬਾਰ-ਬਾਰ ਕਹਿ ਰਹੇ ਹੋ ਹਨਾ।
ਹਾਂਜੀ।
ਇਸ ਕਰਕੇ ਬਿਲਕੁਲ।
ਬਰਸਾਤ ਵਿੱਚ ਨਹੀਂ ਜਾਣਾ ਚਾਹੀਦਾ ਘੁੰਮਣ ਫਿਰਨ। ਚਲੋ ਇਹ ਤਾਂ ਸਤਸੰਗ।
ਹੋਰ ਦੱਸੋ ਤੁਸੀਂ ਵੀ ਲੋਕਾਂ, ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਕੀ ਕਹਿ ਸਕਦੇ ਜੀ ਹੁਣ ਅਸੀਂ?
ਉਹਨਾਂ ਦੀ ਕੋਈ ਸਹਾਇਤਾ ਤਾਂ ਹੁਣ ਬਾਕੀ ਪਤਾ ਹੀ ਕੋਈ ਨਹੀਂ, ਉਹਨਾਂ ਦਾ ਇਲਾਜ ਜਿਹੜਾ ਚੱਲਦਾ ਉਹਨਾਂ ਦਾ।
ਤੁਸੀਂ ਮੰਗ ਕਰਦੇ ਹੋ ਕਿ ਜਿਹੜਾ ਬੇਟਾ ਉਹਨਾਂ ਦਾ ਨਹੀਂ ਮਿਲਿਆ, ਉਹਨਾਂ ਦੀ ਜਲਦੀ ਭਾਲ ਕੀਤੀ ਜਾਵੇ?
ਹਾਂਜੀ, ਹਾਂਜੀ, ਜਲਦੀ ਭਾਲ ਕੀਤੀ ਜਾਵੇ ਤੇ ਕਹਿ ਰਹੇ।
ਦੇਸ਼ ਵਿਦੇਸ਼ ਵਿੱਚ ਮਸ਼ਹੂਰ 100 ਸਾਲ ਤੋਂ ਵੀ ਪੁਰਾਣਾ ਕੈਂਤ ਆਯੁਰਵੈਦਿਕ ਦਵਾਖਾਨਾ, ਸਰਵਾਈਕਲ ਦਾ ਦਰਦ ਸਿੱਧ ਕੀਤਾ ਹੋਇਆ ਧਾਗਾ।